ਹਾਂਜੀ, ਸਾਰੇ ਵੀਰਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। SANDHU DAIRY FARM ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਨਾਂ ਹੈਗਾ ਮੁਖਵਿੰਦਰ ਸਿੰਘ ਸੰਧੂ ਤੇ ਪਿੰਡ ਹੈਗਾ ਜੇਠੂਵਾਲ, ਜ਼ਿਲ੍ਹਾ ਹੈਗਾ ਸ੍ਰੀ ਅੰਮ੍ਰਿਤਸਰ। ਵੇਰਕੇ ਤੋਂ ਬਿਲਕੁਲ ਪੰਜ ਕਿਲੋਮੀਟਰ ਦੀ ਦੂਰੀ ਤੇ ਆ, ਗੋਲਡਨ ਗੇਟ ਤੋਂ ਦਸ ਕਿਲੋਮੀਟਰ। ਸਾਰੇ ਵੀਰ ਜਾਣਦੇ ਹੀ ਆ। ਮੇਰਾ ਨਾਮ ਮੁਖਵਿੰਦਰ ਸਿੰਘ ਸੰਧੂ ਆ। ਅੱਜ ਵੀਰ ਜੀ ਤੁਹਾਨੂੰ ਇੱਕ ਮੱਝ ਵਿਖਾਉਣੀ ਆ, ਜਿਹੜੇ ਮੇਰੇ ਵੀਰ ਨੀਲੀ ਰਾਵੀ ਦੀ ਮੱਝ ਲੱਭਦੇ ਆ ਬਾਰਡਰ ਲਾਈਨ ਦੀ, ਉਹ ਤੁਹਾਨੂੰ ਮੱਝ ਵਿਖਾਉਣੀ ਆ। ਜਿਹੜੇ ਕਹਿੰਦੇ ਆ ਮੱਝ ਵੀ ਨੀਲੀ ਦੀ ਹੋਵੇ, ਸੂਈ ਵੀ ਤਾਜ਼ੀ ਹੋਵੇ, ਦੁੱਧ ਵੀ ਪੰਦਰਾਂ ਲੀਟਰ ਦੇਵੇ, ਮਗਰ ਵੀ ਕੱਟੀ ਹੋਵੇ ਤੇ ਕਾਗਜ਼ ਵਰਗੀ ਚਮੜੀ ਹੋਵੇ ਤੇ ਚਵਾਈ ਵੀ ਉਹਦੀ ਐ ਹੋਵੇ ਜਿੱਦਾਂ ਦੋ ਦੀ ਮੋਟਰ ਛੱਡੀ ਆ, ਉਹ ਤੁਹਾਨੂੰ ਮੱਝ ਦੇ ਦਰਸ਼ਨ ਕਰਾਉਣੇ ਆ। ਤੇ ਇਹ ਮਿਲਣੀ ਕਿੱਥੋਂ ਆ? ਪਿੰਡ ਜੇਠੂਵਾਲ ਤੇ ਜ਼ਿਲ੍ਹਾ ਅੰਮ੍ਰਿਤਸਰ। ਆਓ ਤੁਹਾਨੂੰ ਵਿਖਾਈਏ ਵੀਰ ਤੋਰੀ ਮੱਝ। ਆ ਵੇਖੋ, ਨੀਲੀ ਰਾਵੀ ਦੀ ਮੱਝ ਆ, ਕੱਲ ਦੀ ਸੂਈ ਆ ਤੇ ਰਾਤ ਦੀ ਚਵਾਈ ਇਹਦੀ ਕੀਤੀ ਪੂਰੀ ਖੁੱਲ ਕੇ। ਇਹ ਨਹੀਂ ਵੀ ਐਵੇਂ ਲੀਟਰ ਡੇਢ ਲੀਟਰ ਹੀ ਕੱਢਿਆ ਹੋਊ, ਚਾਰ ਲੀਟਰ ਦੁੱਧ ਰਾਤੀ ਕੱਢਿਆ ਬੱਚੇ ਨੂੰ ਪਿਆ ਕੇ। ਤੇ ਵੇਖੋ ਇਹਦਾ ਚੱਡਾ ਐ ਬਣਿਆ ਪਿਆ ਜਿੱਦਾਂ ਕੱਲ ਦੀ ਕਿਤੇ ਚੋਈ ਨਹੀਂ। ਲਿਆ ਵੀ ਰਿਹਾ ਖਲਾਰੀ ਤੇ ਤੁਹਾਨੂੰ। ਇਹ ਜੇ ਨੀਲੀ ਰਾਵੀ, ਟੇਢਾ ਕੱਟ ਲੱਭਦਾ ਘੱਟ ਤੇ ਪੈਰ ਚਾਰੇ ਚਿੱਟੇ, ਚਮੜੀ ਵੇਖੋ ਇਹਦੀ ਕਾਗਜ਼ ਵਰਗੀ ਤੇ ਥਣ ਵੇਖੋ, ਭਾਵੇਂ ਇਹਨੂੰ ਸੁੰਬਾ ਕਹਿ ਲੋ, ਭਾਵੇਂ ਪੀੜ੍ਹੀ ਦੇ ਪਾਵੇ ਕਹਿ ਲੋ। ਵੇਖੋ ਥਣ, ਕੋਈ ਅਜੇ ਨਵਾਈ ਨਹੀਂ, ਤੇਲ ਨਹੀਂ ਲਾਇਆ, ਘਲਿਆਰਾ ਨਹੀਂ ਪਾਇਆ ਅਜੇ। ਜਿੱਦਾਂ ਆਈ ਨਾ ਘਰ ਚੋਂ ਮੱਝ ਲਈ ਆ, ਉਦਾਂ ਦੀ ਉਦਾਂ ਹੀ ਤੁਹਾਨੂੰ ਵਿਖਾਤੀ ਆ। ਕੱਲ ਸੂਈ ਆ, ਕੱਲ ਦੀ ਜੇਰ ਜੂਰ ਓਕੇ ਹੋ ਗਈ, ਵੀਡੀਓ ਵਾਡੀਓ ਸਾਰਾ ਕੁਝ ਸਾਡੇ ਕੋਲ ਹੈਗਾ ਜੇਰ ਦਾ। ਆਹ ਮਗਰ ਇਹਦੇ ਕੱਟੀ ਆ, ਕੱਟੀ ਥੋੜੀ ਜਿਹੀ ਮਿਕਸ ਆ ਗਈ ਆ, ਕਿਉਂਕਿ ਸਾਡੇ ਲੋਕ ਐਡੀ ਪਰਵਾਹ ਪਰੂ ਨਹੀਂ ਕਰਦੇ, ਜਿਹੜੇ ਮਰਜ਼ੀ ਝੋਟੇ ਕੋਲੋਂ ਗੱਭਣ ਮੱਝ ਕਰਾ ਦਿੰਦੇ ਆ। ਆਹ ਵੇਖੋ ਮੱਝ, ਵੇਖਣ ਵਾਲੀਆਂ ਚੀਜ਼ਾਂ ਲੱਗੀਆਂ ਨੂੰ। ਮੱਝਾਂ ਬੜੀਆਂ ਆਉਂਦੀਆਂ, ਵੀਡੀਓ ਹਰ ਇੱਕ ਦੀ ਨਹੀਂ ਅਸੀਂ ਪਾਉਂਦੇ, ਵਿਕੀ ਬੁਕੀ ਜਾਂਦੀਆਂ ਉਦਾਂ ਹੀ ਆਵੇ। ਹੁਣ ਵੇਖੋ ਕਿੰਨੀਆਂ ਮੱਝਾਂ ਬੱਝੀਆਂ ਆ, ਵੇਖੋ ਬਾਹਰ ਵੀ। ਸਿਲੈਕਟਡ ਪੀਸ ਜਿਹੜਾ ਨਾ ਉਹ ਤੁਹਾਨੂੰ ਵਿਖਾਉਣਾ ਹੁੰਦਾ, ਜਿਹੜਾ ਬਿਲਕੁਲ ਜਾਪੇ ਵੀ ਇਹ ਵੀਰਾਂ ਭਰਾਵਾਂ ਦੀ ਉਮੀਦ ਤੇ ਖਰੀ ਉਤਰਨ ਵਾਲੀ ਮੱਝ ਆ। ਵੇਖੋ ਅਜੇ ਚਵਾਈ ਇਹਦੀ ਹੁਣ ਕਰਨੀ ਆ, ਰਾਤ ਦੀ ਕੀਤੀ ਆ। ਵੇਖੋ ਥੋੜੀ ਜਿਹੀ ਸੂਸ ਆ ਕੇ ਲੱਪਾ ਲੁੱਪਾ ਲੱਗਦਾ, ਪਹੂ ਲੱਗਦਾ ਜਿੱਦਾਂ ਲਿੱਸਾ ਆ। ਥੋੜੀ ਜਿਹੀ ਲਿੱਸੀ ਵੀ ਚਲੋ ਹੈਗੀ ਆ, ਮੱਝ ਪੁਰਾਣੀ ਨੀ ਗੀ, ਕਿਸੇ ਨੇ ਸਾਂਭੀ ਘੱਟ ਆ, ਚਾਰੂ ਚੂਰੂ ਫੋਲਿਆ। ਬਾਕੀ ਵੇਖ ਲਓ ਸੇਵਾ ਸੂਵਾ ਸਾਡੀ ਵੀ ਉਦਾਂ ਦੀ, ਹੁਣ ਪੱਠੇ ਨੀ ਗੇ, ਤੂੜੀ ਤਾੜੀ ਚੱਲਣ ਡਈ ਆ, ਸਾਰਾ ਮਾਲ ਇਦਾਂ ਹੀ ਆ। ਆ ਵੀ ਮੱਝ ਰਾਤੀ ਆਈ ਅਜੇ, ਨੱਥ ਨੁੱਥ ਕੱਢਣ ਵਾਲੀ ਇਹਦੀ, ਹੁਣ ਇਹ ਚੋਤੀ ਆ। ਵੱਡੀ ਮਹੀਂ ਇਹਦੀ ਤੁਹਾਨੂੰ ਕੱਲ ਨੂੰ ਵੀਡੀਓ ਪਾਵਾਂਗੇ। ਇਹਦੇ ਮਗਰ ਆ ਕੱਟੀ ਆ ਸਿਕੰਦਰ ਬੁੱਲ ਦੀ, ਬਹੁਤ ਚੰਗੀ ਕੱਟੀ, ਸਾਂਭੀ ਕਿਸੇ ਨੇ ਚੰਗੀ। ਇਹ ਜੀ ਰਾਤੀ ਆਈ ਮੱਝ, ਇਹਦੀ ਸਵੇਰੇ ਵੀਡੀਓ ਬਣਾਵਾਂਗੇ। ਹੁਣ ਇਹ ਚੋਈ ਦੁੱਧ ਦੇ ਥੱਲੇ ਵੇਖ ਕੇ ਪੱਕਾ ਤੁਹਾਨੂੰ ਦੱਸਣਾ ਵੀ ਕਿੰਨਾ ਆ, ਕਿਉਂਕਿ ਜਦੋਂ ਪਹੂ ਆਉਂਦਾ ਨਾ, ਅਸੀਂ ਆਉਣ ਸਾਰ ਵੀਡੀਓ ਨਹੀਂ ਪਾਉਂਦੇ, ਅਸੀਂ ਜਿਹੜਾ ਸੂਇਆ ਡੰਗਰ ਹੈ ਨਾ, ਮੇਰੀ ਆਦਤ ਨੂੰ ਦੋ ਚਾਰ ਦਿਨ ਚੋ ਕੇ ਫਿਰ ਉਹਦਾ ਜਦੋਂ ਪੂਰਾ ਪਤਾ ਲੱਗੇ ਦੁੱਧ ਕਿੰਨਾ, ਫਿਰ ਉਹਦੀ ਵੀਡੀਓ ਆਪਾਂ ਪਾਉਣੇ ਆ। ਆਹ ਵੇਖੋ ਮੱਝ, ਨੀਲੀ ਰਾਵੀ ਦੇ ਵਿੱਚ ਇਹੋ ਜਿਹੀ ਵੀਰ ਜੀ ਮੱਝ ਬਹੁਤ ਘੱਟ ਲੱਭਦੀ ਆ। ਇਹ ਬਾਰਡਰ ਲਾਈਨ ਦੀ ਮੱਝ ਆ, ਚੰਗੇ ਮਤਲਬ ਰਿਕਾਰਡ ਵਾਲੀ ਮਹੀਂ ਆ। ਦੁੱਧ ਚਲੋ ਘਰ ਵਾਲੇ ਕਹਿੰਦੇ ਵੀ ਪੰਦਰਾਂ ਲੀਟਰ ਆਪਾਂ ਦੁੱਧ ਚੋਂਦੇ ਰਹੇ ਆ। ਹੁਣ ਇਹ ਅੱਜ ਕੱਲ੍ਹ ਸੂ ਕੇ ਹਟੀ ਆ, ਆਪਾਂ ਇਹਦੇ ਵਿੱਚ ਕੋਈ ਝੂਠ ਝਾਠ ਵਾਲੀ ਗੱਲ ਨਹੀਂ ਕਰਨੀ ਕਿਉਂਕਿ ਆਪਣਾ ਕੰਮ ਬੜਾ ਸਚਾਈ ਦਾ। ਇਹ ਹੁਣ ਪੰਦਰਾਂ ਵੀ ਕਰ ਸਕਦੀ ਆ, ਦਸ ਵੀ ਕਰ ਸਕਦੀ, ਬਾਰਾਂ ਵੀ ਕਰ ਸਕਦੀ, ਆਪਣੀ ਸਮਝ ਨਾਲ ਲਿਓ ਜਿੰਨੇ ਵੀ ਲੈਣੀ ਆ। ਪਰ ਮੱਝ ਬਿਲਕੁਲ ਬਰੀਡ ਵਾਲੀ, ਇਧਰ ਵੇਖੋ ਚਮੜੀ ਦੀ ਸਾਂਝੀ ਘੱਟ ਹੈ ਕਿਸੇ ਥੋੜੀ ਜਿਹੀ ਤੇ ਬਾਕੀ ਸੂਟ ਦੇ ਡੰਗਰ ਲਾਪਾ ਲਾ ਜਾਂਦਾ। ਵੰਡ ਵੜੇਵਾਂ ਕੱਲ ਦਾ ਖਾਣ ਡਈ ਆ, ਫਲ ਫੁਲ ਆਇਆ ਖਾਧੀ ਤੇ ਜੇਰ ਜਾਰ ਡਨ ਓਕੇ ਆ। ਇਹ ਵੀਰ ਜੀ ਜਿਹੜੀ ਮਤਲਬ ਇਹਦਾ ਰੇਟ ਜੇ ਵੀਰ ਕਹਿਣਗੇ ਕੋਈ ਜ਼ਿਆਦਾ ਰੇਟ ਨਹੀਂ ਆ, ਬਿਲਕੁਲ ਨੋਰਮਲ ਜੇ ਮਾਰਜਨ ਤੇ ਆਪਾਂ ਤੁਹਾਨੂੰ ਪਸ਼ੂ ਅੱਗੇ ਵੀ ਦਿੰਨੇ ਆ। ਆਪਣਾ ਕੰਮ ਗੁਰੂ ਰਾਮਦਾਸ ਦੀ ਕਿਰਪਾ ਨਾਲ ਬੜੇ ਲੋਕ ਜਿਹੜੇ ਆਪਾਂ ਨੂੰ ਫੋਨ ਕਰਦੇ, ਪਿੱਛੇ ਵੀਡੀਓ ਪਾਈ ਇੰਨਾ ਸੋਹਣੇ ਸੋਹਣੇ ਕਮੈਂਟ ਕੀਤੇ ਨਾ, ਉਹਨਾਂ ਸਾਰਿਆਂ ਵੀਰਾਂ ਦਾ ਜਿਹੜਾ ਨਾ ਧੰਨਵਾਦ ਆ। ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਇੰਨਾ ਪਿਆਰ ਕਰਦੇ। ਅਸੀਂ ਤੁਹਾਡੇ ਨਾਲ ਇੱਕ ਵਾਅਦਾ ਕਰਦੇ ਵੀ ਤੁਹਾਡੀਆਂ ਉਮੀਦਾਂ ਦੇ ਖਰੇ ਉਤਰਾਂਗੇ, ਜੋ ਤੁਸੀਂ ਉਮੀਦ ਕਰਦੇ ਉਸ ਤੋਂ ਤੁਹਾਨੂੰ ਵੱਧ ਕੇ ਦੇਣ ਦਾ ਯਤਨ ਕਰਾਂਗੇ। ਇਹ ਵੀਰ ਜੀ ਇਹਦਾ ਰੇਟ ਕੋਈ ਜ਼ਿਆਦਾ ਨਹੀਂ ਮੱਝ ਦਾ, ਇਹ ਤੁਹਾਨੂੰ ਮਿੱਠੇ ਜਿਹੇ ਭਾਅ ਹੀ ਦੇ ਦੇਣੀ ਆ। ਨੱਬੇ ਹਜ਼ਾਰ ਦੇ ਵਿੱਚੋਂ ਤੁਹਾਨੂੰ ਛੋਟ ਛਾੜ ਕਰ ਦਾਂਗੇ, ਸਿਰਫ ਨੱਬੇ, ਇੱਕ ਨੱਬੇ ਨਹੀਂ। ਇਹੋ ਜਿਹੀਆਂ ਲੋਕੀ ਵੀਹ ਲੀਟਰ ਦੱਸ ਕੇ ਨਾ ਤੇ ਡੇਢ ਡੇਢ ਲੱਖ ਦੀਆਂ ਮਹੀਆਂ ਵੇਚੀ ਜਾਂਦੇ। ਨੱਬੇ ਹਜ਼ਾਰ ਦੇ ਵਿੱਚ ਤੁਹਾਨੂੰ ਉਹ ਵੀ ਆਏ ਗਏ ਦਾ ਮਾਣ ਤਾਣ ਪੂਰਾ ਕਰਾਂਗੇ। ਫੋਨ ਨੰਬਰ ਉੱਤੇ ਲਿਖ ਵੀ ਦਿਆਂਗੇ, ਅਠਾਨਵੇਂ ਇੱਕ ਅਠਤਾਲੀ ਆ, ਅਠਾਨਵੇਂ ਇੱਕ ਚੁਹੱਤਰ, ਅਠੱਤਰ ਅੱਠ ਛਿਆਸੀ, ਬਾਈ ਨੌ ਛਪੰਜਾ, ਪਿੰਡ ਜੇਠੂਵਾਲ ਤੇ ਜ਼ਿਲ੍ਹਾ ਅੰਮ੍ਰਿਤਸਰ। ਜਿੰਨੇ ਵੀਰ ਵੇਖਦੇ ਆ ਉਹਨਾਂ ਨੂੰ ਬੇਨਤੀ ਆ, ਚੈਨਲ ਨੂੰ ਜੇ ਵੀਡੀਓ ਚੰਗੀ ਲੱਗੇ ਤੇ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੀਡੀਓ ਪਾਵਾਂਗੇ, ਕੋਈ ਜਾਣਕਾਰੀ ਵਾਲੀਆਂ ਵੀ, ਕੋਈ ਵਪਾਰ ਵਾਲੀਆਂ ਵੀ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।